कल फगवाड़े ਦੇ ਵਿੱਚ ਇੱਕ ਮਨਪਾਗੀ ਘਟਨਾ ਵਾਪਰੀ ਸੀ ਜਿਸ ਦੇ ਵਿੱਚ ਇੱਕ ਕੁੱਟਮਾਰ ਦੀ ਘਟਨਾ ਵਾਪਰੀ ਸੀ ਤੇ ਜਿਸ ਦੇ ਤਹਿਤ ਐਫ ਆਈ ਆਰ ਨੰਬਰ 264 ਰਜਿਸਟਰ ਕੀਤੀ ਗਈ ਸੀ ਇਸ ਸੰਬੰਧੀ ਤੁਹਾਨੂੰ ਸਭ ਨੂੰ ਜਾਣਕਾਰੀ ਹੋਏਗੀ ਤੇ ਐਸ ਪਰ ਦੀ अर्लीर ਬਰੀਫਿੰਗ ਸਾਡੇ ਪੁਲਿਸ ਵੱਲੋਂ ਐਫ ਆਈ ਆਰ ਰਜਿਸਟਰ ਕਰਨ ਦੇ ਬਾਅਦ ਵੱਖ-ਵੱਖ ਟੀਮਾਂ ਨੂੰ ਡਿਪਲੋਏ ਕੀਤਾ ਗਿਆ ਸੀ ਤਾਂ ਕਿ ਅਕਿਊਜ਼ ਨੂੰ ਅਪ੍ਰੀਹੈਂਡ ਕੀਤਾ ਜਾ ਸਕੇ ਤੇ ਇਸ ਵਿੱਚ श्री गौरव दूरा आईपीएस एसएसपी कुठला दे दिशा निर्देश हेड फगवाड़ा पुलिस ने एक बड़ी सफलता हासिल की गई है कि एक एक यूज डे ਦੇ ਵਿੱਚ कनौज ਜਿਸ ਦਾ ਨਾਮ ਹੈ ਅਸੀਂ ਐਪ੍ਰੀਹੈਂਡ ਕੀਤਾ ਤੇ ਜਿਹੜਾ ਮੌਕੇ ਤੇ ਗੋਲੀ ਚੱਲਣ ਦੀ ਗੱਲ ਐਸ ਪਰ ਇਨਫੋਰਮੇਸ਼ਨ ਪੁਲਿਸ ਨੂੰ ਸਾਹਮਣੇ ਆਈ ਸੀ ਤੇ ਜਿਹੜਾ ਉਸ ਜਗ੍ਹਾ ਤੇ ਵੈਪਨ ਯੂਜ਼ ਹੋਇਆ ਉਹ ਪੁਲਿਸ ਵੱਲੋਂ ਰਿਕਵਰ ਕਰ ਲਿਆ ਗਿਆ ਤੇ ਇਹ ਇੱਕ ਦੇਸੀ ਪਿਸਟਲ ਹੈ ਤੇ ਇਹਦੀ ਰਿਕਵਰੀ ਪੁਲਿਸ ਵੱਲੋਂ ਕੀਤੀ ਗਈ ਹੈ ਬਾਕੀ ਟੀਮ ਜਿਹੜਾ ਮੇਨ ਅਕਿਊਜ਼ਡ ਹੈ ਇਹਦਾ ਉਹਦੀ ਬਾਹਰ ਵਿੱਚ ਲੱਗੀਆਂ ਹੋਈਆਂ ਤੇ ਜਿਸ ਤਰ੍ਹਾਂ ਇਹ ਕੋਈ ਸਫਲਤਾ ਹਾਸਲ ਹੁੰਦੀ ਹੈ ਪੁਲਿਸ ਵੱਲੋਂ ਤੁਹਾਨੂੰ ਇਨਫੋਰਮ ਕੀਤਾ ਜਾਏਗਾ ਮੈਂ ਕਿੰਨੀਆਂ ਗੋਲੀਆਂ ਚੱਲੀਆਂ ਸਾਹਮਣੇ ਆਇਆ ਕੁਝ ਉਹ ਅਸੀਂ ਪਿਸਟਲ ਨੂੰ ਅੱਗੇ ਫੋਰੈਂਸਿਕ ਜਾਂਚ ਲਈ ਭੇਜਾਂਗੇ ਤੇ ਜਦੋਂ ਮੇਨ ਅਕਿਊਜ਼ਡ ਫੜੇ ਗਏ ਉਹਨਾਂ ਤੋਂ ਸਾਹਮਣੇ ਆਏਗੀ ਇਹ ਗੱਲ ਹਲੇ ਇਹ ਸਾਰਾ ਕੁਝ ਇਨਵੈਸਟੀਗੇਸ਼ਨ ਦਾ ਮੈਟਰ ਹੈ ਮੈਂ ਪਿਸਟਲ ਜਿਹੜਾ ਆ ਦੇਸੀ ਦੇਸੀ ਹੈ ਤੇ ਕਿੰਨੇ ਰੋਂਦ ਕਿੰਨੇ ਬਰਾਮਦ ਹੋਈ ਗੀ ਰੋਂਦ ਨਾਲ ਬਰਾਮਦ ਨਹੀਂ ਹੋਈ ਸੀ ਸਿਰਫ ਦੇਸੀ ਬਰਾਮਦ ਹੈ Thank you.